ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਤੁਹਾਡੇ ਨਾਲ ਅੰਜਲੀ। ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਵਿਸ਼ੇਸ਼ ਮੀਟਿੰਗ ਪੰਜਾਬ ਪ੍ਰਧਾਨ ਹਰਭਜਨ ਸੁਮਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੁਹੱਲਾ ਸੰਤੋਖਪੁਰਾ, ਜੀਟੀ ਰੋਡ, ਫਗਵਾੜਾ ਵਿਖੇ ਹੋਈ। ਮੀਟਿੰਗ ਦਾ ਮੁੱਖ ਏਜੰਡਾ ਅੰਬੇਡਕਰ ਸੈਨਾ ਦੀ ਜ਼ਿਲ੍ਹਾ ਕਪੂਰਥਲਾ ਅਤੇ ਫਗਵਾੜਾ ਇਕਾਈ ਨੂੰ ਵਿਸਤਾਰ ਦੇਣਾ ਸੀ। ਇਸ ਦੌਰਾਨ ਅਹੁਦੇਦਾਰਾਂ ਦੀਆਂ ਨਿਯੁਕਤੀਆਂ ਕਰਦੇ ਹੋਏ ਧਰਮਵੀਰ ਬੁੱਧ ਨੂੰ ਜ਼ਿਲ੍ਹਾ ਪ੍ਰਧਾਨ ਕਪੂਰਥਲਾ, ਸੰਜੀਵ ਕੁਮਾਰ ਦਾਣੀ ਨੂੰ ਫਗਵਾੜਾ ਸ਼ਹਿਰੀ ਅਤੇ ਮਨਜੀਤ ਮਾਨ ਨੂੰ ਦਿਹਾਤੀ ਪ੍ਰਧਾਨ ਐਲਾਨਿਆ ਗਿਆ, ਜਦਕਿ ਮਨੀ ਅੰਬੇਦਕਰੀ ਨੂੰ ਜਨਰਲ ਸਕੱਤਰ ਫਗਵਾੜਾ, ਬੰਟੀ ਮੋਰੋਵਾਲੀਆ ਨੂੰ ਡਿਪਟੀ ਜਨਰਲ ਸਕੱਤਰ, ਕੁਲਵਿੰਦਰ ਭੁੱਲਰਾਈ ਨੂੰ ਦਿਹਾਤੀ ਸਕੱਤਰ, ਮੋਨੂ ਭਾਟੀਆ ਨੂੰ ਕੈਸ਼ੀਅਰ, ਦਵਿੰਦਰ ਦੀਪਾ ਨੂੰ ਜੁਆਇੰਟ ਕੈਸ਼ੀਅਰ ਅਤੇ ਦਿਨੇਸ਼ ਸੋਮਪਾਲ ਨੂੰ ਮੁੱਖ ਸਲਾਹਕਾਰ ਨਿਯੁਕਤ ਕੀਤਾ ਗਿਆ। ਨਵ ਨਿਯੁਕਤ ਅਹੁਦੇਦਾਰਾਂ ਨੇ ਆਪਣੀ ਨਿਯੁਕਤੀ ਲਈ ਸਮੂਹ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਕਿਹਾ ਕਿ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਮਿਸ਼ਨ ਨੂੰ ਅੱਗੇ ਤੋਰਨ ਲਈ ਉਪਰਾਲੇ ਕੀਤੇ ਜਾਣਗੇ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਭਾਈ, ਅੱਜ ਦੀ ਮੀਟਿੰਗ ਦਾ ਕੀ ਏਜੰਡਾ ਆਪਣੀ?
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਗੁਰਦੇਵ, ਨਮੋ ਬੁੱਧਾਏ। ਸੋ ਅੱਜ ਦੀ ਮੀਟਿੰਗ ਦਾ ਮੇਨ ਮਕਸਦ ਇਹ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਪ੍ਰਧਾਨ ਹਰਭਜਨ ਸੁਮਨ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਅੱਜ ਅੰਬੇਡਕਰ ਸੈਨਾ ਮੂਲ ਨਿਵਾਸੀ ਦਾ ਅੱਜ ਸੰਗਠਨ ਦਾ ਨਵੇਂ ਸਿਰ ਤੋਂ ਅੱਜ ਗਠਨ ਕੀਤਾ ਗਿਆ ਹੈ, ਜਿਸ ਦੇ ਵਿੱਚ ਸਰਬਸੰਮਤੀ ਦੇ ਨਾਲ ਸੰਜੀਵ ਕੁਮਾਰ ਦਾਣੀ ਜੀ ਮੁਹੱਲਾ ਸੰਤੋਖਪੁਰਾ ਤੋਂ ਸ਼ਹਿਰੀ ਪ੍ਰਧਾਨ ਫਗਵਾੜੇ ਤੋਂ ਔਰ ਇਸੇ ਤਰ੍ਹਾਂ ਦਿਹਾਤੀ ਪ੍ਰਧਾਨ ਮਨਜੀਤ ਮਾਨ ਜੀ ਪਿੰਡ ਗੰਢਵਾਂ ਤੋਂ ਦਿਹਾਤੀ ਪ੍ਰਧਾਨ ਲਗਾਏ ਹਨ। ਸੋ ਉਹਨਾਂ ਦੇ ਨਾਲ ਇਸੇ ਤਰ੍ਹਾਂ ਧਰਮਵੀਰ ਬੋਧ ਜੀ, ਜਿਨ੍ਹਾਂ ਨੂੰ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ ਹੈ, ਉਹਨਾਂ ਦੇ ਨਾਲ ਕੁਲਵਿੰਦਰ ਜੀ, ਇਹਨਾਂ ਨੂੰ ਸ਼ਹਿਰੀ ਜਨਰਲ ਸਕੱਤਰ ਲਗਾਇਆ ਗਿਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਦੀਪਾ ਭਾਜੀ, ਇਹਨਾਂ ਨੂੰ ਕੈਸ਼ੀਅਰ ਤੇ ਇਹਨਾਂ ਦੇ ਨਾਲ ਮੋਨੂ ਭਾਟੀਆ ਜੀ ਨੂੰ ਕੈਸ਼ੀਅਰ ਲਗਾਇਆ ਗਿਆ ਹੈ ਅਤੇ ਮਨੀ ਅੰਬੇਡਕਰ ਜੀ, ਯਾਨੀ ਕਿ ਮੈਨੂੰ ਇਸ ਗਠਨ ਸੈਨਾ ਦਾ ਜਨਰਲ ਸੈਕਟਰੀ ਲਗਾਇਆ ਗਿਆ ਹੈ। ਸੋ ਅੱਜ ਦੇ ਇਸ ਮਕਸਦ ਦੇ ਉੱਤੇ ਸੋ ਮੇਰੇ ਨਾਲ ਬੰਟੀ ਮੋਰਾਵਾਲੀਆ ਜੀ, ਉਹਨਾਂ ਨੂੰ ਵੀ ਇਸ ਸੰਗਠਨ ਦੇ ਵਿੱਚ ਜਨਰਲ ਸਕੱਤਰ ਲਗਾਇਆ ਗਿਆ ਹੈ। ਸੋ ਅੱਜ ਇੱਥੇ ਪਹੁੰਚਣ ਤੇ, ਮੁਹੱਲਾ ਸੰਤੋਖਪੁਰਾ ਪਹੁੰਚਣ ਤੇ ਸਾਰੇ ਸਾਥੀਆਂ ਦਾ ਹੀ ਧੰਨਵਾਦ ਕਰਦੇ ਹਾਂ। ਸਾਡਾ ਸੈਨਾ ਦਾ ਮੇਨ ਮਕਸਦ ਇਹੀ ਹੋਵੇਗਾ ਕਿ ਬਾਬਾ ਸਾਹਿਬ ਗੁਰੂ ਰਵਿਦਾਸ ਮਹਾਰਾਜ ਜੀ ਦੇ ਵਿਚਾਰਾਂ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਹੈ। ਸੋ ਅਸੀਂ ਇਸੇ ਤਰ੍ਹਾਂ ਇਕੱਠੇ ਹੋ ਕੇ ਸੈਨਾ ਦੇ ਵਿੱਚ ਬਾਬਾ ਸਾਹਿਬ ਜੀ ਦੇ ਮਿਸ਼ਨ ਦੇ ਵਿੱਚ ਕੰਮ ਕਰਾਂਗੇ। ਸੋ ਜਿਹੜੇ ਸਾਥੀ ਇੱਥੇ ਪਹੁੰਚੇ ਹਨ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ।